ਜੀ ਮੇਰਾ ਬੇਟਾ ਬਾਜ਼ਾਰ ਤੋਂ ਇੱਕ ਫਰੂਟੀ ਲੈ ਕੇ ਆਇਆ ਸੀ ਤੇ ਜਦੋਂ ਨੇ ਜਦੋਂ ਨੇ ਇਹਨੂੰ ਪੀਤਾ ਤੇ ਉਹਨੂੰ ਪੇਸਟ ਉਹਦਾ ਅਜੀਬ ਜਿਹਾ ਲੱਗਾ ਤੇ ਮੈਂ ਉਸ ਟਾਈਮ ਉਸੇ ਟਾਈਮ ਉਹ ਫਰੂਟੀ ਫੜ ਕੇ ਜਦੋਂ ਖੋਲ ਕੇ ਦੂਸਰੇ ਗਲਾਸ 'ਚ ਪਾਇਆ ਤੇ ਉਹਦਾ ਆਹ ਵਾਲਾ ਕਲਰ ਨਿਕਲਿਆ ਦੇਖੋ ਔਰ ਉਹਦੇ ਵਿੱਚ ਇੱਕ ਆ ਵੇਸਟ ਜਿਹੜਾ ਬਿਲਕੁਲ ਹੀ ਕਾਲਾ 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 ਪਦਾਰਥ ਇੱਕ ਨਿਕਲਿਆ ਮਤਲਬ ਫੰਦੀ ਬਿਲਕੁਲ ਖਰਾਬ ਸੀ ਔਰ ਉਹਦੇ ਵਿੱਚੋਂ ਇੱਕ ਬਿਲਕੁਲ ਰਬੜ ਜੀਵੰ ਕਾਲਾ ਜਿਹਾ ਪਦਾਰਥ ਨਿਕਲਿਆ ਜੋ ਕਿ ਅਜੇ ਪਤਾ ਨਹੀਂ ਲੱਗਾ ਕੀ ਆ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਇਹ ਜਿਹੜੀਆਂ ਬੰਦ ਚੀਜ਼ਾਂ ਅਸੀਂ ਬਾਜ਼ਾਰ ਮਾਰਕੀਟ ਤੋਂ ਲੈ ਰਿਆ ਇਹਨੂੰ ਦੇਖ ਕੇ ਖੋਲ ਗਏ ਡਾਇਰੈਕਟ ਇਹਦਾ ਪਾਈਪ ਨਾਲ ਪੀਣ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ ਬੱਚੇ ਨੂੰ ਕੋਈ ਸਾਈਡ ਟਰੈਕ ਦੇਖੋ ਜਦੋਂ ਬੱਚੇ ਨੇ ਪੀਤਾ ਉਹ ਇੱਕ ਇਹਦੀ ਪਾਈਪ ਦੇ ਵਿੱਚ ਵੀ ਇੱਕ ਆ ਵੇਸਟ ਪਿਆ ਦਾ ਇਦੇ ਵਿੱਚ ਵੀ ਉਹ ਕਾਲਾ ਜਿਹਾ ਜੋ ਨਿਕਲਿਆ ਵਿੱਚ ਫਸਿਆ ਪਿਆ ਪਾਈਪ ਦੇ ਤੇ ਉਸੇ ਟਾਈਮ ਬੱਚੇ ਨੇ ਵੋਮਟਿੰਗ ਕਰ ਦਿੱਤੀ ਤੇ ਉਹਦੀ ਤਬੀਅਤ ਸਾਨੂੰ ਥੋੜੀ ਠੀਕ ਨਹੀਂ ਲੱਗੀ ਤੇ ਅਸੀਂ ਉਹਦਾ ਡਾਕਟਰ ਨੂੰ ਵੀ ਪੁੱਛਿਆ ਉਹਦੇ ਬਾਰੇ ਰਿਗਾਰਡਿੰਗ ਤੁਸੀਂ ਕੰਪਨੀ ਦੇ ਜਾਂ ਕੋਈ ਕਲੇਮ ਕੀਤਾ ਫਿਰ ਅਸੀਂ ਜਿੱਥੋਂ ਇਹ ਪ੍ਰੋਡਕਟ ਲਿਆ ਸੀ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਸਾਡਾ ਤੇ ਇਹਦੇ 'ਚ ਕੋਈ ਰੋਲ ਨਹੀਂ ਆ ਤੁਸੀਂ ਕੰਪਨੀ ਨੂੰ ਗੱਲ ਕਰੋ ਫਿਰ ਮੈਂ ਇਸ ਫਰੂਟੀ ਦੇ ਉੱਪਰ ਹੀ ਇੱਕ ਇਹਨਾਂ ਦੀ ਇੱਕ ਕਾਲ ਸੈਂਟਰ ਹੀ ਉਹਦੇ ਕੋਲ ਕੀਤੀ ਔਰ ਉਹਨਾਂ ਨੇ ਕੰਪਲੇਂਟ ਨੋਟ ਕਰਕੇ ਤੇ ਉਹਨਾਂ ਦੇ ਬੰਦੇ ਵੀ ਵਿజిਟ ਕਰਨ ਆਏ ਸੀ ਤੇ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਜੀ ਮਤਲਬ ਵੀ ਅਹੀਂ ਕੰਪਨੀ ਦਾ ਇਹਦੇ ਕੋਈ ਕਸੂਰ ਨਹੀਂ ਆ ਇਹ ਟਰਾਂਸਪੋਰਟੇਸ਼ਨ ਚ ਹੋ ਸਕਦਾ ਵਾ ਰਸਤੇ 'ਚ ਖਰਾਬ ਹੋ ਸਕਦੀ ਆ ਜਦ ਕਿ ਕੋਈ ਵੀ ਕੰਪਨੀ ਆ ਡੀਲਿੰਗ ਕਰਦੀ ਆ ਉਹ ਡੀਲਰ ਖੁਦ ਦੁਕਾਨ ਤੱਕ ਸਮਾਨ ਪਹੁੰਚਾਉਣ ਦਾ ਜ਼ਿੰਮੇਵਾਰ ਹੁੰਦਾ ਵਾ ਤੇ ਕੰਪਨੀ ਆਪਣਾ ਸਿਰਫ ਪੱਲੇਦਾਰੀ ਝਾੜ ਰਹੀ ਆ ਹਰ ਕਿਸੇ ਦੇ 1 1 2 2 ਬੱਚੇ ਨੇ ਕੋਈ ਵੀ ਮਿਸ ਹੈਪਨਿੰਗ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ ਜੀ ਅਚੂ ਹੁੰਦੇ ਕਿਹਾ ਚੱਲਿਆ ਮੈਂ ਆਪਣੇ ਡਿਸਟ੍ਰਿਕਟ ਗੁਰਦਾਸਪੁਰ ਦੇ ਜਿਹੜੇ ਡੀ ਐਚਓ ਨੇ ਜੇ ਐਸ ਮਨੂ ਸਾਹਿਬ ਉਹਨਾਂ ਨੂੰ ਉਹਨਾਂ ਨਾਲ ਗੱਲ ਕੀਤੀ ਆ ਔਰ ਉਹਨਾਂ ਦੇ ਧਿਆਨ ਜੀ ਇਹ ਮਸਲਾ ਲਿਆਂਦਾ ਵਾ ਔਰ ਮੈਂ ਆਪਣੀ ਪੂਰੀ ਲਿਖਤ ਕੰਪਲੇਂਟ ਇਸ ਫਰੂਟੀ ਕੰਪਨੀ ਦੇ ਉੱਪਰ ਕਾਰਵਾਈ ਕਰਨ ਵਾਸਤੇ ਡੀ ਐਚਓ ਸਾਹਿਬ ਨੂੰ ਪੂਰੀ ਕੰਪਲੇਂਟ ਉਹਦੀ ਹਰ ਚੀਜ਼ ਆ ਸਾਰੇ ਪ੍ਰੋਡਕਟ ਉਹਨਾਂ ਨੂੰ ਭੇਜ ਦਿੱਤੇ ਨੇ ਬੱਚਾ ਬਚਾਓ ਠੀਕ ਹੈ ਬੱਚਾ ਠੀਕ ਹੈ ਹੁਣ ਕੀ ਕਹਿਣਾ ਚਾਹੋਗੇ ਆਨਕੋ ਮੈਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਬੰਦ ਚੀਜ਼ਾਂ ਭਾਵੇਂ ਉਹਨਾਂ ਦੀ ਮੈਨੂਫੈਕਚਰਿੰਗ ਇੱਕ ਮੰਥਰੀ ਆ ਭਾਵੇਂ ਸਾਲ ਦੀ ਆ ਦੋ ਸਾਲ ਦੀ ਆ ਫਿਰ ਵੀ ਜਿਹੜੀਆਂ ਬੰਦ ਡੱਬਾ ਟੈਟਰਾਪੈਕ ਕੁਛ ਵੀ ਆ ਰਿਹਾ ਉਹਨੂੰ ਬਿਲਕੁਲ ਧਿਆਨ ਨਾਲ ਵੈਸੇ ਤੇ ਇਹਨਾਂ ਚੀਜ਼ਾਂ ਤੋਂ ਬਚਿਆ ਹੀ ਜਾਵੇ ਜੋ ਸਾਡੇ ਨਾਲ ਹੋਇਆ ਕਿਸੇ ਨਾਲ ਵੀ ਨਾ ਹੋਵੇ ਲੇਕਿਨ ਇਹਨਾਂ ਚੀਜ਼ਾਂ ਤੋਂ ਬਚਾਰ ਕੀਤਾ ਜਾਵੇ ਅਗਰ ਇਹਨਾਂ ਨੂੰ ਯੂਜ਼ ਕਰਦੇ ਵੀ ਹੋ ਤੇ ਇਹਨਾਂ ਨੂੰ ਗਲਾਸ 'ਚ ਪਾ ਕੇ ਜਾਂ ਬੋਤਲ 'ਚ ਪਾ ਕੇ ਚੈੱਕ ਕਰਕੇ ਫਿਰ ਹੀ ਪੀਤਾ ਜਾਵੇ ਤਾਂ